ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸਨੂੰ ਤੂੰ ਅਸਥਿਰ ਕਰ ਮਾਨੈ ਹੈ ਤੇ ਪਾਹੁਣ ਦੋਜ਼ਾਹ। ਪੁੱਤਰ ਕਲੱਤਰੋ ਗ੍ਰਿਹ ਦੇਖ ਗ੍ਰਿਹ ਗ੍ਰਿਹ ਸਗਲ ਸਮਗਰੀ ਸਭ ਮਿਥਿਆ ਅਸਨਾਹ। ਰੇ ਮਨ ਕਿਆ ਕਰਹਿ ਹੈ ਹਾ ਦ੍ਰਿਸ਼ਟ ਦੇਖ ਜੈਸੇ ਹਰਚੰਦ ਔਰੀ ਇਕ ਰਾਮ ਭਜਨ ਲੈ ਲਾਹ ਰਹਾਉ। ਜੈਸੇ ਬਸਤਰ ਦੇਹ ਉਡਾਨੇ ਦਿਨ ਦੋਏ ਚਾਰ ਪੁਰਾਹਾ। ਭੀਤ ਊਪਰੇ ਕੇਤਕ ਧਾਈਐ ਅੰਤ ਉਰ ਕੋ ਆਹ। ਜੈਸੇ ਅੰਭ ਕੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹ। ਆਵਗ ਆਗਿਆ ਪਾਰ ਬ੍ਰਹਮ ਕੀ ਉਠ ਜਾਸੀ ਮੋਹਰ ਸਾਹ। ਰੇ ਮਨ ਲੇਖੈ ਚਾਲਹਿ ਲੇਖੇ ਬੈਸਹਿ ਲੇਖੈ ਲਹਿ ਲੈਂਦਾ ਸਾਹ। ਸਦਾ ਕੀਰਤ ਕਰ ਨਾਨਕ ਹਰ ਕੀ ਉਬਰੇ ਸਤਿਗੁਰ ਚਰਨ ਉਟਾਹ। ਰੇ ਮਨ ਲੇਖੈ ਚਾਲਹਿ ਲੇਖੈ ਬੈਸਹਿ ਲੇਖੈ ਲੈਂਦਾ ਸਾਹ। ਸਦਾ ਕੀਰਤ ਕਰ ਨਾਨਕ ਹਰ ਕੀ ਉਬਰੇ ਸਤਿਗੁਰ ਚਰਨ ਉਟਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤ ਕੀਤੀ ਆ। ਅੱਜ ਦਾ ਪਾਵਨ ਸ਼ਬਦ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਰੇ ਮਨ ਕਿਆ ਕਰੈ ਹੈ ਹਾ ਹਾ। ਕਹਿੰਦੇ ਹੇ ਭਾਈ, ਹੇ ਮੇਰੇ ਮਨਾ, ਤੂੰ ਇਸ ਸੰਸਾਰ ਮਿੱਥਿਆ ਨੂੰ ਜਾਣ ਕੇ ਆਪਣਾ ਸਮਝ ਕੇ ਕੀ ਹਾਸਾ ਖੇੜਾ ਕਰਦਾ ਹੈ, ਕੀ ਹੱਸਦਾ ਹੈ, ਵੀ ਕਹਿੰਦਾ ਮੇਰਾ ਹੈ, ਮੇਰਾ ਸਭ ਕੁਝ ਹੈ, ਮੇਰਾ ਹੀ ਹੈ। ਤੇ ਕਹਿੰਦੇ ਕਾਹਦਾ ਹਾਸਾ ਖੇੜਾ ਹੈ। ਦ੍ਰਿਸ਼ਟ ਦੇਖ ਜੈਸੇ ਹਰਚੰਦ ਔਰੀ ਇਕ ਰਾਮ ਭਜਨ ਲੈ ਲਾਹਾ ਰਹਾਉ। ਇੱਥੇ ਇੱਕ ਦ੍ਰਿਸ਼ਟਾਂਤ ਵੀ ਹੈ, ਵਿਦਵਾਨਾਂ ਨੇ ਨੋਟ ਕੀਤਾ, ਜਿਵੇਂ ਹਰੀਚੰਦ ਰਾਜਾ ਜਿਵੇਂ ਇਸ ਸੰਸਾਰ ਤੋਂ ਜਦੋਂ ਜਾਂਦਾ ਹੈ, ਕੂਚ ਕਰਦਾ ਹੈ, ਤੇ ਉਹਦੀ ਅਖੀਰ ਇੱਛਾ ਪੁੱਛੀ ਜਾਂਦੀ ਹੈ, ਕਿਉਂਕਿ ਦਾਨੀ ਬਹੁਤ ਹੈ। ਤੇ ਉਹਨੇ ਇੱਕੋ ਹੀ ਕਿਹਾ ਵੀ ਮੇਰੀ ਜਿਹੜੀ ਨਗਰੀ ਹੈ, ਮੇਰੀ ਪੁਰੀ ਹੈ, ਇਸ ਨੂੰ ਸਾਰੀ ਨੂੰ ਨਾਲ ਲੈ ਕੇ ਚੱਲਿਆ ਜਾਏ ਤਾਂ ਕਿ ਇਹਦਾ ਵੀ ਉਧਾਰ ਹੋ ਸਕੇ, ਕਿਉਂਕਿ ਜਿਹੜਾ ਆਪ ਜਪਦਾ ਉਹ ਹੋਰਨਾਂ ਦਾ ਵੀ ਭਲਾ ਸੋਚਦਾ, ਮਾੜਾ ਨਹੀਂ ਸੋਚਦਾ। ਇਹ ਕਹਿੰਦਾ ਵੀ ਇਹ ਨਗਰੀ ਨੂੰ ਵੀ ਨਾਲ ਲੈ ਕੇ ਚੱਲਿਆ ਜਾਏ। ਤੇ ਜੋ ਇਤਿਹਾਸ ਕਹਿ ਲਈਏ, ਮਿਥਿਹਾਸ ਕਹਿ ਲਈਏ, ਸਤਿਗੁਰੂ ਕਹਿੰਦੇ ਉਸ ਸਮੇਂ ਜਦੋਂ ਹਰੀਚੰਦ ਦੀ ਨਗਰੀ ਨੂੰ ਲੈ ਕੇ ਇਸ ਸੰਸਾਰ ਤੋਂ ਕੂਚ ਕਰਨਾ ਕੀਤਾ ਹੈ ਨਿਰੰਕਾਰ ਨੇ, ਤੇ ਰਸਤੇ ਵਿੱਚ ਗਧਾ ਹਿਣਕਿਆ ਉਸ ਨੂੰ ਹਰੀਚੰਦ ਨੂੰ ਵੀ ਮਾਣ ਹੋ ਗਿਆ ਵੀ ਮੈਂ ਇੰਨੀ ਭਗਤੀ ਬੰਦਗੀ ਕੀਤੀ ਹੈ ਵੀ ਮੇਰੇ ਗਧੇ ਵੀ ਸਵਰਗਾਂ ਨੂੰ ਜਾ ਰਹੇ ਨੇ। ਤੇ ਉਸ ਸਮੇਂ ਦੀ ਇਹ ਵਾਰਤਾ ਹੈ ਵੀ ਉਸ ਸਮੇਂ ਉਹ ਜਿਹੜਾ ਪਵਨ ਖਟੋਲਾ ਜਾ ਰਿਹਾ ਸੀ ਦਰਗਾਹ ਨੂੰ, ਤੇ ਉਸੇ ਸੰਸਾਰ ਵਿੱਚ ਇੱਥੇ ਹੀ ਆਕਾਸ਼ ਵਿੱਚ ਰੁਕ ਗਿਆ, ਜੋ ਕਿ ਮੰਨਿਆ ਜਾਂਦਾ ਪਰ ਅਸਲ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਉਸੇ ਦਾ ਉਦਾਹਰਣ ਦਿੰਦਿਆਂ ਹੋਇਆਂ ਦ੍ਰਿਸ਼ਟ ਦੇਖ ਜੈਸੇ ਹਰਚੰਦ ਹੋਰੀ, ਕਹਿੰਦੇ ਜਿਸ ਤਰ੍ਹਾਂ ਉਸ ਹਰੀਚੰਦ ਦਾ ਪਵਨ ਖਟੋਲਾ ਦੇਖ ਕੇ ਕਹਿੰਦੇ ਉਹਨੇ ਮਾਣ ਕਰ ਲਿਆ ਵੀ ਮੇਰੇ ਤਾਂ ਗਧੇ ਵੀ ਪ੍ਰਵਾਨ ਹੋਣ ਲੱਗੇ ਨੇ, ਕਿਉਂਕਿ ਬਾਣੀ ਸਤਿਗੁਰੂ ਦੀ ਬਾਣੀ ਨੇ ਬਾਰ-ਬਾਰ ਕਿਹਾ, ਮਾਤਾ ਤੂੰ ਮਾਣ ਕਰੈ ਜੇ ਹਉ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਕਹਿੰਦੇ ਜੇ ਕੁਝ ਜਾਣਦਾ ਨਿਮਾਣਾ ਹੋ ਕੇ ਰਹਿ, ਮਾਣ ਨਾ ਕਰ, ਹੰਕਾਰ ਨਾ ਕਰ, ਕਿਉਂਕਿ ਪੜਿਆ ਮੂਰਖ ਆਖੀ ਜਿਸ ਲਬ ਲੋਭ ਅਹੰਕਾਰ। ਕਹਿੰਦੇ ਜਿਸ ਤਰ੍ਹਾਂ ਹਰਚੰਦ ਹੋਰੀ ਦੇਖ ਕੇ ਉਹ ਪਵਨ ਖਟੋਲਾ ਹਰੀਚੰਦ ਦਾ ਦੇਖ ਕੇ ਜਿਵੇਂ ਦ੍ਰਿਸ਼ਟ ਦੇਖ ਦੇਖ ਕੇ ਲੱਗਦਾ ਵੀ ਬੜਾ ਸੋਹਣਾ ਹੈ, ਪਰ ਉਹ ਹੈ ਇੱਕ ਭੁਲੇਖਾ, ਇੱਕ ਰਾਮ ਭਜਨ ਲੈ ਲਾਹਾ। ਇਹ ਕਹਿੰਦੇ ਭਾਈ ਇਸ ਲਈ ਭੁਲੇਖਿਆਂ ਵਿੱਚ ਨਾ ਲੱਗ, ਇਹ ਤੂੰ ਹਰੀ ਚੰਦ ਵਰਗਾ ਇਹ ਖਟੋਲਾ ਜਿਹੜਾ ਸੰਸਾਰ ਰੂਪੀ ਹੈ, ਗ੍ਰਸਤ ਰੂਪੀ ਹੈ, ਇਹਨੂੰ ਦੇਖ ਕੇ ਕਹਿੰਦਾ ਵੀ ਮੇਰਾ ਹੈ ਕਿਧਰੇ, ਪਰ ਇਹਦੀ ਪਹੁੰਚ ਸਿਰਫ ਮੜੀਆਂ ਤੱਕ ਹੈ। ਸਤਿਗੁਰੂ ਕਹਿੰਦੇ ਨੇ ਉਹਦੇ ਤੋਂ ਅੱਗੇ ਕੋਈ ਨਾਲ ਜਾਣ ਵਾਲਾ ਸੰਗੀ ਸਾਥੀ ਨਹੀਂ ਹੈ। ਇਸ ਲਈ ਇੱਕ ਰਾਮ ਭਜਨ ਲੈ ਲਾਹਾ, ਇੱਕ ਨਾਮ ਦਾ ਨਾਮ ਉਹਦਾ ਲਾਹਾ ਲੈਣਾ ਕਰ, ਨਾਮ ਨੂੰ ਜਪਣਾ ਕਰ ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਆਸਾ ਇੱਕ ਓੰਕਾਰ, ਅਕਾਲ ਪੁਰਖ ਇੱਕ ਹੈ, ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ ਤੇ ਕਾਰ ਭਾਵੇਂ ਸੰਸਾਰ ਦੀ ਕਾਰ ਵਿਹਾਰ ਕਰਨ ਵਾਲਾ ਇੱਕੋ ਸਮਰੱਥ ਹੈ। ਆਸਾ ਘਰ ਦਸਵਾਂ, ਆਸਾ ਰਾਗ ਹੈ, ਦਸਵੇਂ ਘਰ ਵਿੱਚ ਸ਼ਬਦ ਦਾ ਉਚਾਰਨ ਕਰਨ ਦੀ ਤਾਕੀਦ। ਮਹੱਲਾ ਪੰਜਵਾਂ, ਪੰਜਵੇਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦਾ ਮੁਖ ਵਾਰ ਉਚਾਰਨ ਕੀਤਾ ਹੋਇਆ। ਮੁਖਾਰਬਿੰਦ ਤੋਂ ਘਰ ਦਸਵੇਂ ਦਾ ਪਹਿਲਾ ਸ਼ਬਦ ਤੇ ਲੜੀਵਾਰ ਦਾ ਇੱਕ ਸੌ ਤੇਈ ਨੰਬਰ ਸ਼ਬਦ ਜੋ ਕਿ ਚਾਰ ਸੌ ਇੱਕ ਚਾਰ ਸੌ ਦੋ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਕਹਿੰਦੇ ਨੇ ਜਿਸ ਨੂੰ ਤੂੰ ਅਸਥਿਰ ਕਰ ਮਾਨੈ ਤੇ ਪਾਹੁਣ ਦੋ ਦਾ। ਕਹਿੰਦੇ ਜਿਸ ਸੰਸਾਰ ਨੂੰ ਅਸਥਿਰ ਕਰਕੇ ਮੰਨਿਆ ਹੈ ਵੀ ਸਦਾ ਰਹਿਣ ਵਾਲਾ ਹੈ, ਕਰ ਮੰਨੈ ਮੰਨਣਾ ਕਰਦਾ ਹੈ ਵੀ ਟਿਕਾਊ ਵਾਲਾ ਹੈ, ਪਰ ਤੇ ਪਾਹੁਣ ਦੋ ਦਾ, ਇਹ ਸਿਰਫ ਦੋ ਦਿਨ ਦਾ, ਦੋ ਦਾਹ ਦਾ ਭਾਵ ਦਸ, ਦਸ ਤੇ ਦੋ ਬਾਰਾਂ ਦਿਨਾਂ ਦਾ ਇਹ ਇੱਕ ਖੇਡ ਹੈ ਜਿਹੜੀ ਇਸੇ ਤਰ੍ਹਾਂ ਸੰਸਾਰ ਖੇਡਦਾ ਆ ਰਿਹਾ ਤੇ ਖੇਡਦਾ ਰਿਹਾ ਤੇ ਖੇਡਦਾ ਰਹੇਗਾ। ਤੇ ਸਤਿਗੁਰੂ ਕਹਿੰਦੇ ਨੇ ਇਹਨੂੰ ਤੂੰ ਅਸਥਿਰ ਕਰਕੇ ਮੰਨੀ ਬੈਠਾ, ਪਰ ਚਾਰ ਦਿਨ ਦੀ ਇੱਕ ਖੇਡ ਹੈ ਭਾਈ। ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾ। ਕਹਿੰਦੇ ਪੁੱਤਰ, ਧੀਆਂ, ਪੁੱਤਰ, ਇਸਤਰੀ, ਗ੍ਰਹਿ, ਮਹਿਲ, ਮਾੜੀਆਂ ਤੇ ਹੋਰ ਜਿਹੜੀਆਂ ਸਾਰੀਆਂ ਸਮੱਗਰੀਆਂ ਤੈਨੂੰ ਦਿੱਤੀਆਂ ਨੇ, ਦਾਤਾਂ ਦਿੱਤੀਆਂ ਨੇ, ਸਭ ਮਿਥਿਆ ਸੁਨਾ, ਸਭ ਕੁਝ ਮਿਥਿਆ ਹੈ। ਮਿਥਿਆ ਭਾਵ ਝੂਠ, ਛਲ, ਫਰੇਬ। ਇਸ ਲਈ ਰੇ ਮਨ ਕਿਆ ਕਰਹਿ ਹੈ ਹਾ ਹਾ, ਦ੍ਰਿਸ਼ਟ ਮੈਂ ਦੇਖ ਜੈਸੇ ਹਰਚੰਦ ਔਰੀ, ਇਕ ਰਾਮ ਭਜਨ ਲੈ ਲਾਹ ਰਹਾਉ। ਕਿਉਂ ਹਾ ਹਾ ਕਰ ਰਹੇ ਆ ਵੀ ਮੇਰਾ ਹੈ, ਮੈਂ ਕੀਤਾ, ਮੈਂ ਕਰਦਾ, ਪਤਾ ਨਹੀਂ ਕਿੰਨੇ ਕੁ ਆਏ ਕਿੰਨੇ ਕੁ ਗਏ ਨੇ। ਜਿਵੇਂ ਹਰੀਚੰਦ ਦੀ ਪਵਨ ਖਟੋਲੇ ਦਾ ਦੇਖ ਕੇ ਭੁਲੇਖਾ ਲੱਗਦਾ ਹੈ, ਇਸ ਤਰ੍ਹਾਂ ਭਾਈ ਇਸ ਸੰਸਾਰ ਦਾ ਵੀ ਭੁਲੇਖਾ ਹੈ, ਪਰ ਇੱਕ ਨਾਮ ਦਾ ਲਾਹਾ ਖਟਣਾ ਕਰ। ਰਹਾਉ। ਵਿਸ਼ਰਾਮ ਦੇ ਕੀ ਕੇਂਦਰੀ ਪਾਸ ਸਮਝਾਉਂਦੇ ਨੇ। ਜੈਸੇ ਬਸਤਰ ਦੇਹ ਓਢਾਨੇ, ਦਿਨ ਦੋਏ ਚਾਰ ਪੋਰਾਹ। ਜਿਸ ਤਰ੍ਹਾਂ ਕਹਿੰਦੇ ਵਸਤਰ ਸਰੀਰ ਤੇ ਪਾਇਆ ਹੰਢਾਇਆ, ਚਾਰ ਦਿਨ ਪਾਏਗਾ, ਦਸ ਦਿਨ ਪਾਏਗਾ, ਇੱਕ ਦਿਨ ਛਿੱਜ ਕੇ ਉਹ ਖੇਰੂ ਖੇਰੂ ਹੋ ਜਾਏਗਾ। ਪੀਤ ਉੱਪਰ ਕੇਤ ਗਤਾਈਐ, ਅੰਤ ਉਰ ਕੋ ਆਹਾ। ਭੀਤ ਉੱਪਰ ਉੱਪਰ ਕੇਤਕ ਧਾਈਐ। ਕਹਿੰਦੇ ਭਾਈ ਇਸ ਪੰਜ ਭੂਤਕ ਸਰੀਰ ਤੇ ਕਾਹਦਾ ਮਾਣ ਕਰ ਰਿਹਾ, ਬੇਫਜ਼ੂਲ ਮਾਣ ਕਰੀ ਜਾਂਦਾ। ਤੇ ਕਹਿੰਦੇ ਭਾਈ ਭੀਤ ਉੱਪਰੇ ਜਿਵੇਂ ਕੰਧ ਹੈ, ਕੋਈ ਗਾਰੇ ਦੀ ਕੰਧ ਹੋਵੇ, ਰੇਤਾ ਦੀ ਕੰਧ ਹੋਵੇ, ਉਹਦਾ ਕਾਹਦਾ ਮਾਣ ਹੈ? ਉਹ ਕੰਧ ਨੇ ਅੱਜ ਨਹੀਂ ਤਾਂ ਕੱਲ੍ਹ ਢਹਿ ਜਾਣਾ। ਕਹਿੰਦੇ ਇਹ ਕੰਧ ਪੰਜ ਭੂਤਕ ਸਰੀਰ ਉੱਪਰੀ ਕੇਤਕ ਧਾਈਏ, ਕਿੰਨੇ ਕੁ ਦਿਨ ਦੌੜ ਲਏਗਾ? ਅੰਤ ਉਰ ਕੋ ਆਹਾ, ਅੰਤ ਇੱਕ ਦਿਨ ਸੁਆਹ ਹੋਣਾ, ਮਿੱਟੀ ਦੀ ਢੇਰੀ ਬਣਨਾ ਹੀ ਬਣਨਾ ਹੈ। ਜੈਸੇ ਅੰਬ ਕੁੰਡ ਮੈਂ ਰਾਖੀ ਕਰ ਰਾਖਿਓ, ਪਰਤ ਸਿੰਧ ਕਲ ਜਾ। ਕਹਿੰਦੇ ਜਿਸਨੇ ਅੰਬ ਭਾਵ ਪਾਣੀ ਕੁੰਡ ਦੇ ਵਿੱਚ ਘੜੇ ਵਿੱਚ ਰੱਖਿਆ ਜਾਏ, ਪਰਤ ਸਿੰਧ ਗਲ ਜਾਹ। ਕਹਿੰਦੇ ਜਿਸ ਤਰ੍ਹਾਂ ਕੋਈ ਘੜੇ ਵਿੱਚ ਪਾਣੀ ਰੱਖਿਆ ਜਾਏ, ਉਹਦੇ ਵਿੱਚ ਲੂਣ ਪਾ ਦਿੱਤਾ ਜਾਏ ਤਾਂ ਲੂਣ ਖੁਰ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਜਦੋਂ ਜਮਾਂ ਦੇ ਘੜੇ ਦੇ ਰੂਪ ਪਾਣੀ, ਮੌਤ ਰੂਪੀ ਪਾਣੀ ਦੇ ਵਿੱਚ ਇਹ ਪੰਜ ਭੂਤਕ ਸਰੀਰ ਪਾਇਆ, ਇਹ ਵੀ ਇੱਕ ਦਿਨ ਖੁਰ ਜਾਣਾ ਹੈ। ਤੇ ਕਿਉਂਕਿ ਜੈ ਐਸੇ ਸਤਿਗੁਰੂ ਕਹਿੰਦੇ ਨੇ ਛਿਨ ਛਿਨ ਓਦ ਬਿਹਾਤ ਹੈ, ਫੂਟੈ ਘੜ ਜੋ ਪਾਣੀ। ਜਿਵੇਂ ਘੜੇ ਚੋਂ ਪਾਣੀ ਰਿਸਕਦਾ ਹੈ, ਭਾਈ ਉਮਰ ਰਿਸਕ ਰਹੀ ਹੈ, ਇੱਕ ਦਿਨ ਮੌਤ ਆਣੀ ਹੀ ਆਣੀ ਹੈ, ਇਹ ਅਟਲ ਸੱਚਾਈ ਹੈ। ਸਤਿਗੁਰੂ ਕਹਿੰਦੇ ਨੇ ਆਵਗ ਆਗਿਆ ਪਾਰ ਬ੍ਰਹਮ ਕੀ, ਉੱਠ ਜਾਸੀ ਮੋਹਤ ਚ ਸਾਹ। ਕਹਿੰਦੇ ਆਵਗ ਆਗਿਆ, ਤੂੰ ਉਸ ਦੀ ਆਗਿਆ ਵਿੱਚ ਆਇਆ। ਹੁਕਮ ਵਿੱਚ ਮਨੁੱਖ ਆਉਂਦਾ ਹੈ, ਹੁਕਮ ਵਿੱਚ ਇਸ ਸੰਸਾਰ ਤੋਂ ਜਾਂਦਾ ਹੈ। ਕਹਿੰਦੇ ਆਵਗ ਆਗਿਆ, ਉਸ ਦੇ ਜੀਵ ਇਸ ਸੰਸਾਰ ਵਿੱਚ ਆਇਆ, ਵਕਤ ਬਣ ਕੇ, ਸਮਗਰੀ ਬਣ ਕੇ, ਸਮਾਂ ਮੋਹਲਤ ਬਣ ਕੇ ਇਸ ਸੰਸਾਰ ਵਿੱਚ ਆਇਆ, ਪਰ ਇਹਨੂੰ ਇਹ ਪਤਾ ਨਹੀਂ ਮੋਹਲਤ ਕਿੰਨੀ ਹੈ। ਇਹ ਆਮ ਆਦਮੀ ਹੈ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਆਦਮੀ ਮਿੱਟੀ ਦੀ ਢੇਰੀ ਆ, ਪਰ ਮਿੱਟੀ ਦੀ ਢੇਰੀ ਦਾ ਮਾਣ ਕਰਦੇ ਆ, ਇੱਕ ਦਮ ਦੇ ਆਦਮੀ ਆ, ਦਮ ਆ ਗਿਆ ਆਦਮੀ, ਨਹੀਂ ਤਾਂ ਮਿੱਟੀ ਦੀ ਢੇਰੀ। ਸਤਿਗੁਰੂ ਇਹੀ ਕਹਿੰਦੇ ਨੇ ਆਵਗ ਆਗਿਆ ਪਾਰ ਬ੍ਰਹਮ ਕੀ, ਪਾਰ ਬ੍ਰਹਮ ਦੀ ਹੁਕਮ ਦੇ ਨਾਲ ਤੂੰ ਇਸ ਸੰਸਾਰ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਆਇਆ ਹੈ। ਉੱਠ ਜਾਸੀ ਮੋਹਤ ਚ ਸਾਹ, ਕਹਿੰਦੇ ਇਸ ਸੰਸਾਰ ਤੋਂ ਜਿੰਨਾ ਕੁ ਤੈਨੂੰ ਮੋਹਲਤ, ਜਿੰਨਾ ਕੁ ਤੈਨੂੰ ਸਮਾਂ ਮਿਲਿਆ, ਉਹ ਭੋਗ ਕੇ ਇਸ ਸੰਸਾਰ ਤੋਂ ਉੱਠ ਜਾਏਗਾ, ਚਲਾਣਾ ਕਰ ਜਾਏਗਾ। ਰੇ ਮਨ ਲੇਖੈ ਚਾਲਹਿ, ਲੇਖੈ ਬੈਸਹਿ, ਲੇਖੈ ਲੈਂਦਾ ਸਾਹ। ਕਹਿੰਦੇ ਭਾਈ ਇਹ ਮੇਰੇ ਮਨਾ, ਲੇਖੇ ਵਿੱਚ ਹੀ ਤੂੰ ਚੱਲ ਰਿਹਾ ਹੈ, ਲੇਖੇ ਵਿੱਚ ਹੀ ਬੈਠ ਰਿਹਾ ਹੈ ਤੇ ਲੇਖੇ ਵਿੱਚ ਹੀ ਸਾਹ ਲੈ ਰਿਹਾ ਹੈ, ਇਹਦਾ ਲੇਖਾ ਜੋਖਾ ਤੈਨੂੰ ਦੇਣਾ ਪਏਗਾ। ਨਾਨਕ ਬੈਠਾ ਕੱਢ ਬਈ, ਲੇਖਾ ਤੈਨੂੰ ਦੇਣਾ ਪਏਗਾ, ਇਹਦਾ ਨਿਰਣਾ ਦੇਣਾ ਪਏਗਾ, ਸਵਾਸ ਕਿੱਥੇ ਖਰਚ ਕੀਤੇ, ਕਿਉਂਕਿ ਉਧਾਰੇ ਲੈ ਕੇ ਆਏ ਆ, ਤੇ ਉਧਾਰੀ ਲਈ ਚੀਜ਼ ਹਮੇਸ਼ਾ ਜਵਾਬ ਦੇਣਾ ਪੈਂਦਾ, ਨੁਕਸਾਨ ਹੋਵੇ ਤਾਂ। ਕਹਿੰਦੇ ਇਸ ਲਈ ਇਹ ਉਧਾਰੀ ਪੰਜ ਭੂਤਕ ਸਰੀਰ ਮੜੀ ਸਵਾਸ ਲੈ ਕੇ ਆਏ ਆ, ਇਹਦਾ ਵੀ ਭਾਈ ਤੈਨੂੰ ਲੇਖਾ ਜੋਖਾ ਦੇਣਾ ਪਏਗਾ। ਸਦਾ ਕੀਰਤੋ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਟਾਹ। ਕਹਿੰਦੇ ਸਦਾ ਕੀਰਤ, ਹਮੇਸ਼ਾ ਸਿਫਤ ਸ਼ਲਾਘਾ ਕਰਕੇ ਦੀ, ਹਰ ਕੀ, ਹਰੀ ਪ੍ਰਮਾਤਮਾ ਦੀ ਸਦਾ ਕੀਰਤ ਕਰ ਨਾਨਕ ਹਰ ਕੀ। ਦਾਸ ਨਾਨਕ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਦਾਸ ਨਾਨਕ ਕਹਿੰਦਾ ਭਾਈ ਸਦਾ ਉਸ ਹਰੀ ਦੀ ਕੀਰਤੀ ਕਰਨੀ ਕਰ, ਉਬਰੇ ਸਤਿਗੁਰ ਚਰਨ ਉਟਾਹਾ, ਸਤਿਗੁਰੂ ਦੀ ਸ਼ਰਨ ਵਿੱਚ ਪੈ ਕੇ ਉੱਭਰ ਜਾਏਗਾ, ਪ੍ਰਵਾਨ ਹੋ ਜਾਏਗਾ। ਨਾਮ ਜਪਣਾ ਕਰ, ਕਿਉਂਕਿ ਨਾਮ ਐਸਾ ਬੇੜੀ ਹੈ ਜਿਹੜੀ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਸਕਦੀ ਹੈ। ਇੱਕ ਨਾਮ ਹੀ ਐਸਾ ਰਸਤਾ ਹੈ ਜਿਹੜਾ ਤੈਨੂੰ ਇਸ ਜੰਮਣ ਮਰਨ ਦੇ ਗੇੜ ਤੋਂ ਬਚਾ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਤੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਟੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਸਮੇਤ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।